ਇਸਤਰੀਆਂ ਨਾਲੋਂ ਪੁਰਸ਼ ਜ਼ਿਆਦਾ ਪਾਗਲ ਹੁੰਦੇ ਨੇ। ਪਾਗਲਖਾਨਿਆਂ ਦੇ ਵਿੱਚ ਜਿਹੜੇ ਆਂਕੜੇ ਨੇ ਨਾ, ਉਹ ਪੁਰਸ਼ ਜ਼ਿਆਦਾ ਪਾਗਲ ਹੁੰਦੇ ਨੇ ਬਨਿਸਬਤ ਇਸਤਰੀ ਦੇ। ਕਾਰਨ, ਦੁੱਖ ਦੇ ਵਿੱਚ, ਪੀੜਾ ਦੇ ਵਿੱਚ ਅੱਜ ਵੀ ਇਸਤਰੀ ਰੋ ਲੈਂਦੀ ਹੈ, ਪੁਰਸ਼ ਸ਼ਰਮ ਕਰ ਜਾਂਦਾ ਹੈ, ਉਹ ਹੰਝੂਆਂ ਨੂੰ ਪੀ ਜਾਂਦਾ ਹੈ, ਦਬਾ ਲੈਂਦਾ ਹੈ। ਤੇ ਜੇ ਹੰਝੂ ਬਾਹਰ ਨਿਕਲ ਗਏ ਤੇ ਗੁਬਾਰ ਨਿਕਲ ਗਿਆ, ਤਾਂ ਫਿਰ ਪਾਗਲ ਹੋਣ ਦੀ ਸੰਭਾਵਨਾ ਘੱਟ ਰਹਿੰਦੀ ਹੈ। ਔਰ ਭਗਤ ਜਦ ਇਸ ਤਰ੍ਹਾਂ ਦਾ ਗੁਬਾਰ ਉਮੜਦਾ ਹੈ, ਨਾਮ ਜਪਦਿਆਂ ਜਪਦਿਆਂ ਪਸ਼ਚਾਤਾਪ ਅੰਦਰ ਜਾਗਦਾ ਹੈ, ਉਹ ਹੰਝੂਆਂ ਨੂੰ ਰੋਕਦਾ ਨਹੀਂ। ਰੰਗ ਹੱਸੇ ਰੰਗ ਰੋਵੇ ਚੁੱਪ ਭੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾਏ। ਦਰਅਸਲ ਜਿਨ੍ਹਾਂ ਨੇ ਕਾਦਰ ਕਰੀਮ ਦੇ ਨਿਯਮ ਨੂੰ ਸਮਝਿਆ ਨਹੀਂ, ਉਹ ਇਸ ਗੱਲ ਦੀ ਨਿੰਦਾ ਵੀ ਕਰ ਦੇਣਗੇ ਵੀ ਫਲਾਣਾ ਬੰਦਾ ਤੇ ਲੈ ਜਨਾਨੀਆਂ ਦੀ ਤਰ੍ਹਾਂ ਰੋਂਦਾ ਪਿਆ, ਹੱਦ ਹੋ ਗਈ। ਪਰ ਠੀਕ ਹੈ, ਜਨਾਨੀਆਂ ਘੱਟ ਪਾਗਲ ਹੁੰਦੀਆਂ ਨੇ, ਤੂੰ ਤੇ ਜ਼ਿਆਦਾ ਪਾਗਲ ਹੈ। ਪੁਰਸ਼ ਜ਼ਿਆਦਾ ਪਾਗਲ ਹੁੰਦੇ ਨੇ। ਬੱਚੇ ਘੱਟ ਪਾਗਲ ਹੁੰਦੇ ਨੇ, ਰੋ ਪੈਂਦੇ ਨੇ, ਤੜਪ ਕੇ ਰੋ ਪੈਂਦੇ ਨੇ, ਅੰਦਰ ਦਾ ਸਾਰਾ ਗੁਬਾਰ ਕੱਢ ਦਿੰਦੇ ਨੇ। ਤੋ ਰੋਣਾ ਤੇ ਇੱਕ ਰੱਬ ਦੀ ਬਖਸ਼ਿਸ਼ ਹੈ, ਅੰਦਰ ਦੇ ਗੁਬਾਰ ਨੂੰ ਕੱਢ ਦੇ, ਧੋ ਦੇ। ਲੋਕੀ ਜਦ ਮੈਨੂੰ ਕਹਿੰਦੇ ਨੇ ਕਿ ਫਲਾਣੇ ਦਾ ਬੱਚਾ ਚਲਾਣਾ ਕਰ ਗਿਆ, ਨੌਜਵਾਨ ਭਰਾ ਜਾਂਦਾ ਰਿਹਾ, ਤੇ ਦੇਖੋ ਕੈਸਾ ਗੁਰੂ ਕਾ ਸਿੱਖ ਹੈ, ਗੁਰਮੁਖ ਹੈ, ਰੋਇਆ ਹੀ ਨਹੀਂ, ਹੰਝੂ ਹੀ ਨਹੀਂ ਆਏ। ਪਤਾ ਨਹੀਂ ਤੁਸੀਂ ਸਹਿਮਤ ਹੋਵੋਗੇ ਕਿ ਨਹੀਂ, ਮੈਂ ਤੇ ਕਹਿ ਦਿੰਦਾ ਹੁੰਦਾ ਪੱਥਰ ਹੋਵੇਗਾ, ਹੋਰ ਕੀ ਹੈ, ਪੱਥਰ ਹੋਵੇਗਾ, ਹਿਰਦਾ ਥੋੜ੍ਹੀ ਹੈ, ਬੰਦਾ ਥੋੜ੍ਹੀ ਹੈ। ਜਿਸ ਨਾਲ ਸਨੇਹ ਹੋਵੇ, ਉਹਦੇ ਵਿਛੋੜੇ ਚ ਰੋਣਾ ਲਾਜ਼ਮੀ ਆ ਜਾਂਦਾ ਹੈ। ਗੁਰੂ ਦਾ ਵਿਛੋੜਾ ਮਹਿਸੂਸ ਹੁੰਦਾ ਹੈ, ਅੱਖਾਂ ਭਰ ਜਾਂਦੀਆਂ ਨੇ। ਰੱਬ ਦਾ ਵਿਛੋੜਾ ਮਹਿਸੂਸ ਹੋਵੇ, ਅੱਖਾਂ ਭਰ ਜਾਂਦੀਆਂ ਨੇ। ਜਿਸ ਨਾਲ ਸਨੇਹ ਹੈ, ਉਹਦਾ ਵਿਛੋੜਾ ਰੋਣ ਤੇ ਮਜਬੂਰ ਕਰ ਹੀ ਦੇਵੇ, ਲਾਜ਼ਮੀ ਕਰ ਦੇਗਾ। ਇੱਕ ਗੱਲ ਸਪਸ਼ਟ ਹੋ ਗਈ ਕਿ ਇਸ ਭਰਾ ਨਾਲ ਕੋਈ ਸਨੇਹ ਹੀ ਨਹੀਂ ਸੀ, ਇਸ ਬੱਚੇ ਨਾਲ ਕੋਈ ਪਿਆਰ ਹੀ ਨਹੀਂ ਸੀ। ਤੇ ਜੇ ਪਿਆਰ ਸੀ ਤੇ ਜੇ ਰੋਇਆ ਨਹੀਂ, ਤਾਂ ਦਰਅਸਲ ਹੰਝੂ ਤੇ ਉਮੜੇ ਨੇ, ਇਸਨੇ ਦਬਾਏ ਨੇ। ਲੋਕੀ ਕੀ ਆਖਣਗੇ, ਬਸ ਇੰਨੀ ਗੱਲ, ਜਗਤ ਕੀ ਆਖੇਗਾ। ਤੇ ਜਿਹੜੇ ਹੰਝੂ ਇਸਨੇ ਪੀ ਛੱਡੇ ਨੇ, ਇਹ ਤੇ ਮਾਨਸਿਕ ਤਣਾਅ ਨੂੰ ਤੇ ਮਾਨਸਿਕ ਬਿਮਾਰੀਆਂ ਨੂੰ ਜਨਮ ਦੇਣਗੇ। ਇਹ ਤੇ ਰੱਬ ਦੀ ਬਖਸ਼ਿਸ਼ ਹੈ। ਜਗਤ ਕੀ ਆਖਦਾ ਹੈ, ਇਸ ਚੱਕਰ 'ਚ ਤੂੰ ਕਿਉਂ ਪੈਣਾ ਹੈ? ਸੁਨ ਸਖੀਏ ਪ੍ਰਭ ਮਿਲਣ ਨਿਸ਼ਾਨੀ, ਮਨ ਤਨ ਅਰਪ ਤਜ ਲਾਜ ਲੋਕਾਣੀ। ਛੱਡ ਲੋਕਾਂ ਦੀ ਸ਼ਰਮ। ਤੇ ਜੈਸੇ ਜੈਸੇ ਅਜੋਕੀ ਸਭਿਅਤਾ ਦਾ ਬਹੁਤਾ ਮਨੁੱਖ ਦੇ ਜ਼ਿਹਨ ਦੇ ਉੱਤੇ ਅਸਰ ਹੈ, ਇਹ ਸੰਬੰਧ ਜੋੜਨਾ, ਇਹ ਪਿਆਰ ਤੇ ਇਸ ਤਰ੍ਹਾਂ ਦੇ ਹੰਝੂਆਂ ਦੀ ਧਾਰਾ ਨੂੰ ਮਨੁੱਖ ਭੁੱਲ ਗਿਆ।